ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ balwinder singh bajwa ਵੱਲੋਂ ਗੁਰਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਬਾਜਵਾ talk show ਵਿੱਚ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ। ਅੱਜ ਕੱਲ੍ਹ ਬੜੀ ਇੱਕ ਚਰਚਾ ਦਾ ਵਿਸ਼ਾ ਜਿਹੜੀ ਬਣੀ ਹੋਈ ਇੱਕ ਜਿਹੜੀ ਫਿਲਮ ਹੈ ਅਕਾਲ, ਜੋ ਕਿ ਜਿਸ ਦੇ ਕਿ ਡਾਇਰੈਕਟਰ, ਨਿਰਦੇਸ਼ਕ ਸਭ ਕੁਝ ਹੀ gippy grewal. ਇਸ ਦੇ ਵਿੱਚ ਹਰ ਇੱਕ ਦੇ ਆਪਣੇ ਆਪਣੇ ਜਿਹੜੇ ਵਿਚਾਰ ਨੇ ਫਿਲਮ ਨੂੰ ਲੈ ਕੇ, ਕੋਈ ਇਸ ਨੂੰ ਕਹਿ ਰਿਹਾ ਹੈ ਕਿ ਇਹ ਠੀਕ ਹੈ, ਕੋਈ ਇਸ ਨੂੰ ਕਹਿ ਰਿਹਾ ਹੈ ਕਿ ਨਹੀਂ ਠੀਕ। ਮੈਂ ਵੀ ਇਹ ਫਿਲਮ ਸਾਰੀ ਦੇਖੀ, ਦੇਖਣ ਤੋਂ ਬਾਅਦ ਹੀ ਇਹ ਤੁਹਾਡੇ ਨਾਲ ਗੱਲ ਮੈਂ ਕਰਨ ਜਾ ਰਿਹਾ ਹਾਂ। ਪਹਿਲੀ ਗੱਲ ਇਸ ਫਿਲਮ ਦੇ ਵਿੱਚ ਮੈਂ ਇੰਨੀ ਗੱਲ ਜੇ ਤੁਹਾਨੂੰ ਕਹਿ ਦਿਆਂ ਭਈ ਅੱਜ ਦੀ ਜਨਰੇਸ਼ਨ ਦਾ ਅਤੇ ਆਮ ਲੋਕਾਂ ਦਾ ਬਹੁਤਿਆਂ ਦਾ ਜ਼ਿਆਦਾ ਦਾ ਜਿੰਨਾ ਫਿਲਮਾਂ ਦੇ ਨਾਲ ਅਸਰ ਹੁੰਦਾ, ਹੋਰ ਕਿਸੇ ਜਗ੍ਹਾ ਦੇ ਉੱਤੇ ਵੀ ਇੰਨਾ ਮੈਂ ਅਸਰ ਹੁੰਦਾ ਜਿਹੜਾ ਨਹੀਂ ਦੇਖਿਆ। ਇਹ ਇੱਕ ਸੱਚਾਈ ਹੈ। ਫਿਲਮਾਂ ਉਹ ਜਦੋਂ ਆਉਂਦੀਆਂ ਹਨ ਉਸ ਦੇ ਉੱਪਰ ਹੀ ਜਿਹੜੀ ਇਹ ਜਿਹੜੀ ਚਰਚਾ ਛਿੜਦੀ ਹੈ। ਉੱਦਾਂ ਭਾਵੇਂ ਜਿੱਦਾਂ ਮਰਜ਼ੀ ਅਸੀਂ ਹੋਰ ਪ੍ਰੋਗਰਾਮ ਬੜੇ ਕਰਦੇ ਹਾਂ, ਕਈ ਕੁਛ ਕਰਦੇ ਹਾਂ, ਕਦੇ ਇੰਨੀ ਚਰਚਾ ਨਹੀਂ ਮਿਲਦੀ, ਉਸ ਦੇ ਵਿੱਚ ਕੋਈ ਗਲਤ ਕੰਮ ਵੀ ਹੁੰਦੇ ਹਨ, ਠੀਕ ਵੀ ਹੁੰਦੇ ਹਨ। ਸੋ ਇਹ ਜਿਹੜੀ ਫਿਲਮ ਸੀ, ਮੈਂ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਚਾਹਾਂਗਾ, ਜੇ ਤੁਸੀਂ ਅੱਜ ਐਵਰੇਜ ਦੇ ਵਿੱਚ ਦੇਖ ਲਵੋ, ਜਦੋਂ ਇੱਕ ਫਿਲਮ ਜਿਹੜੀ ਸੀ ਸਾਹਿਬਜ਼ਾਦੇ ਜਿਹੜੀ ਫਿਲਮ ਆਈ ਸੀ, ਜਿਹੜੀ ਕਿ ਉਹਨਾਂ ਨੇ ਬਣਾਈ ਸੀ, ਜਿਸ ਫਿਲਮ ਦੇ ਵਿੱਚ ਉਹਨਾਂ ਨੇ ਸਾਰੀ ਹਿਸਟਰੀ ਦੱਸੀ ਸੀ, ਉਸ ਫਿਲਮ ਨੂੰ ਜਦੋਂ ਲੋਕ ਹਾਲ ਵਿੱਚ ਦੇਖਣ ਜਾਂਦੇ ਸੀ, ਉੱਥੋਂ ਅੱਖਾਂ ਦੇ ਵਿੱਚੋਂ ਅੱਥਰੂ ਰਹਿ ਕੇ ਜਿਹੜੇ ਛੋਟੇ ਛੋਟੇ ਬੱਚੇ ਸੀ ਉਹਨਾਂ ਨੂੰ ਵੀ ਥੀਏਟਰ ਦੇ ਵਿੱਚੋਂ ਅਸੀਂ ਨਿਕਲਦਾ ਦੇਖਿਆ ਗਿਆ ਕਿ ਉਹ ਫਿਲਮ ਦੇਖ ਕੇ ਬਾਹਰ ਆਏ ਹਨ ਅਤੇ ਹੁਣ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਸਾਡਾ ਇਤਿਹਾਸ ਕੀ ਹੈ। ਸੋ ਇਹ ਗੱਲ ਸਾਨੂੰ ਮੰਨਣੀ ਪਵੇਗੀ ਕਿ ਥੀਏਟਰ ਦਾ, ਫਿਲਮਾਂ ਦਾ ਸਾਡੀ ਜ਼ਿੰਦਗੀ ਦੇ ਉੱਤੇ ਇੱਕ ਬੜਾ ਵੱਡਾ ਅਸਰ ਜਿਹੜਾ ਉਹ ਛੱਡ ਕੇ ਜਾਂਦੀਆਂ ਹਨ। ਸੋ ਫਿਲਮਾਂ ਕਿਹੜੀਆਂ ਬਣਾਉਣੀਆਂ, ਕਿੱਦਾਂ ਦੀਆਂ ਬਣਾਉਣੀਆਂ ਚਾਹੀਦੀਆਂ, ਕਿਉਂਕਿ ਆਪਾਂ ਦੇਖੋ ਤੁਸੀਂ ਪਿੱਛੇ ਜਿਹੇ ਜਦੋਂ ਬੜਾ ਲੰਮਾ ਚੰਮਾ ਜਦੋਂ ਸੀਰੀਅਲ ਚੱਲਦੇ ਸੀ, ਪਾਕਿਸਤਾਨੀ ਸੀਰੀਅਲ ਵੀ ਹੁੰਦੇ, ਆਪਣੇ ਵੀ ਜਿਹੜੇ ਸੀਰੀਅਲ ਹਿੰਦੀ ਚੱਲਦੇ ਹਨ, ਉਹ ਘਰਾਂ ਦੇ ਵਿੱਚ ਉਸ ਦੇ ਨਾਲ ਕਿੰਨਾ ਕੁਛ ਜਿਹੜਾ ਚੇਂਜ ਹੁੰਦਾ ਤੁਸੀਂ ਦੇਖਿਆ ਹੈ। ਉਸ ਦੇ ਨਾਲ ਹੋਰ ਵੀ ਸੀਰੀਅਲ ਜਿਹੜੇ ਆਪਣੇ ਉਹਨਾਂ ਦੇ ਚੱਲਦੇ ਸੀ, ਰਮਾਇਣ ਚੱਲਦੀ ਸੀ, ਮਹਾਂਭਾਰਤ ਚੱਲਦੀ ਸੀ, ਸਾਰੇ ਹੀ ਜਿਹੜੇ ਬੱਚੇ ਸਨ ਉਹਨਾਂ ਨੂੰ ਹੌਲੀ ਹੌਲੀ ਸਭ ਕੁਛ ਯਾਦ ਹੋ ਗਿਆ ਸੀ। ਇੱਕ ਆਪਣਾ ਸੀਰੀਅਲ ਚੱਲਿਆ ਸੀ ਮਹਾਰਾਜਾ ਰਣਜੀਤ ਸਿੰਘ, ਉਹ ਵੀ ਪਤਾ ਨਹੀਂ ਕੁਛ ਕਾਰਨਾਂ ਕਰਕੇ ਜਿਹੜਾ ਅਧੂਰਾ ਰਹਿ ਗਿਆ ਸੀ। ਮੈਂ ਇਹ ਗੱਲ ਜ਼ਰੂਰ ਕਹਾਂਗਾ, ਅੱਜ ਕਈ ਲੋਕ ਕਹਿ ਰਹੇ ਹਨ ਕਿ gippy grewal ਨੇ ਨਕਲੀ ਜਿਹੜੀ ਦਾੜ੍ਹੀ ਲਾ ਕੇ ਇਸ ਦੇ ਵਿੱਚ ਕੰਮ ਕੀਤਾ ਹੈ ਅਤੇ ਨਕਲੀ ਨਿਹੰਗ ਬਣਿਆ ਹੈ। ਪਹਿਲੀ ਗੱਲ ਇਹ ਵੇ ਕਿ ਉਹ ਹੀ ਉਹ ਐਕਟਰ ਹੈ, ਹੀ is actor, ਉਹ ਐਕਟਿੰਗ ਕਰ ਰਿਹਾ ਹੈ। ਉਹ ਕੋਈ ਇਹ ਨਹੀਂ ਕਹਿ ਰਿਹਾ ਕਿ ਮੈਂ ਸੱਚੀ ਮੁੱਚੀ ਦਾ ਉਸ ਬਾਣੇ ਦੇ ਵਿੱਚ ਮੈਂ ਉਹ ਨਿਹੰਗ ਬਣ ਗਿਆ ਹਾਂ। ਉਹ ਉਹਨੇ ਇੱਕ ਐਕਟਿੰਗ ਕੀਤੀ ਹੈ, ਇੱਕ ਫਿਲਮ ਬਣਾਈ ਹੈ। ਅਸੀਂ ਜਦੋਂ ਅਸੀਂ ਇੱਕ ਜਿਹੜੇ ਕੋਈ ਕਲਾਕਾਰ ਹਨ ਜਾਂ ਫਿਲਮ ਦੇ ਨਿਰਦੇਸ਼ਕ ਹਨ, ਅਸੀਂ ਉਹਨਾਂ ਦੇ ਕੋਲੋਂ ਕਿਉਂ ਇੰਨੀਆਂ ਜ਼ਿਆਦਾ ਆਸਾਂ ਰੱਖਦੇ ਹਾਂ ਵੀ ਉਹ ਜ਼ਰੂਰ ਇਹ ਗੱਲ ਜ਼ਰੂਰ ਹੈ ਕਿ ਸਾਡੇ ਯੂਥ ਨੂੰ ਉਹ ਦੇਖ ਕੇ ਕਈ ਵਾਰੀ ਉਹਨਾਂ ਨੂੰ ਫਾਲੋ ਕਰਦੇ ਹਨ, ਪਰ ਯੂਥ ਨੂੰ ਫਾਲੋ ਕਰਨ ਦੇ ਲਈ ਸਾਡੇ ਕੋਲ ਹੋਰ ਬੜਾ ਕੁਛ ਹੈ, ਸਾਡੇ ਕੋਲ ਬੜੀਆਂ ਬੜੀਆਂ ਵੱਡੀਆਂ ਇਤਿਹਾਸ ਹੈ, ਹੋਰ ਕੁਛ ਹੈ, ਪਰ ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਪਤਾ ਫਿਲਮਾਂ ਦੇ ਰਾਹੀਂ ਜ਼ਿਆਦਾ ਲੱਗਦਾ ਹੈ। ਹੁਣ ਅੱਜ ਆਪਾਂ ਪਿਛਲੇ ਲੰਮੇ ਸਮੇਂ ਤੋਂ ਆਪਾਂ ਦੇਖੀਏ ਕਿ ਖਾਸ ਕਰਕੇ ਜੇ ਇਹ ਐਕਟਰ ਜਿਹੜਾ ਪਿੱਛੇ ਜੀ ਅਕਸ਼ੇ ਕੁਮਾਰ ਨੇ ਵੀ ਫਿਲਮ ਬਣਾਈ ਸੀ, ਹੋਰ ਵੀ ਇੱਦਾਂ ਦੀਆਂ ਫਿਲਮਾਂ ਬਣੀਆਂ, ਕੇਸਰੀ ਫਿਲਮਾਂ ਬਣੀਆਂ, ਇੱਕ ਹੋਰ ਆ ਰਹੀ ਹੈ ਫਿਲਮਾਂ ਜਿਨ੍ਹਾਂ ਦੇ ਬਾਰੇ ਪਤਾ ਲੱਗਦਾ। ਅੱਜ ਸਾਡੇ ਕੋਲ ਵੇਖੋ ਹਰੀ ਸਿੰਘ ਨਲੂਏ ਦਾ ਇਤਿਹਾਸ ਪਿਆ, ਉਸ ਦੇ ਉੱਤੇ ਫਿਲਮ ਬਣ ਰਹੀ ਹੈ। ਭਾਈ ਲక్ష్ਮਣ ਸਿੰਘ ਜਿਨ੍ਹਾਂ ਨੇ ਸ਼ਹੀਦੀ ਦਿੱਤੀ ਸੀ, ਇਹਨਾਂ ਨੂੰ ਜੰਡ ਨਾਲ ਬੰਨ੍ਹ ਕੇ ਸ਼ਹੀਦ ਕੀਤਾ ਗਿਆ ਸੀ। ਇੱਦਾਂ ਦੇ ਕਈ, ਇੱਕ ਗਗਨ ਦਮਾਮਾ ਬਾਝੋਂ ਨਾਵਲ ਹੁੰਦਾ ਸੀ, ਉਹ 'ਚ ਕਰਤਾਰ ਸਿੰਘ ਦਾ ਅਸਲੀ ਸੀ। ਇਸ ਫਿਲਮ ਦੇ ਵਿੱਚ ਕੋਈ ਵੀ ਜਿਹੜੀ ਰੀਅਲ ਸਟੋਰੀ ਜੇ ਕਹੀਏ ਵੀ ਕਿਸੇ ਦਾ ਨਾਂ ਲੈ ਕੇ ਉਹਨਾਂ ਨੇ ਇਹ ਫਿਲਮ ਬਣਾਈ ਹੋਵੇ, ਉਹ ਬਿਲਕੁਲ ਨਹੀਂ। ਉਸ ਨੂੰ ਤੁਸੀਂ ਨਹੀਂ ਕਹਿ ਸਕਦੇ ਕਿ ਇਹ ਫਿਲਮ ਦੇ ਵਿੱਚ ਉਹਨੇ ਤਰੋੜ ਮਰੋੜ ਕੀਤੀ ਹੈ, ਕਿਉਂਕਿ ਇਹਦੇ ਵਿੱਚ ਸਟੋਰੀ ਨਹੀਂ। ਉਹਨਾਂ ਨੇ ਸਿਰਫ ਇਸ ਫਿਲਮ ਦੇ ਵਿੱਚ ਪੁਰਾਣੇ ਸਮੇਂ ਦੀਆਂ ਜਿਹੜੀਆਂ ਗੱਲਾਂ ਦੱਸੀਆਂ ਕਿ ਪੁਰਾਣੇ ਸਮੇਂ ਦੇ ਵਿੱਚ ਸਿੰਘ ਜਿਹੜੇ ਸੀ ਕਿੱਦਾਂ ਘੋੜਿਆਂ ਦੀਆਂ ਕਾਠੀਆਂ 'ਤੇ ਰਹਿੰਦੇ ਸੀ ਅਤੇ ਕਿੱਦਾਂ ਜਿਹੜਾ ਇਹ ਮੁਕਾਬਲਾ ਕਰਦੇ ਸੀ ਅਤੇ ਸਿੰਘਣੀਆਂ ਵੀ ਕਿੱਦਾਂ ਮੈਦਾਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਸੀ, ਅੱਗੇ ਵੱਧ ਕੇ ਲੜਦੀਆਂ ਸੀ, ਜੋ ਕਿ ਨਿਮਰਤਾ ਖਹਿਰਾ ਨੇ ਇੱਕ ਇਹ ਰੋਲ ਨਿਭਾਇਆ। ਇਹ ਵੀ ਉਹਨਾਂ ਨੇ ਕਿਹਾ ਗਿਆ ਕਿ ਫਿਲਮ ਤੋਂ ਬਾਅਦ, ਫਿਲਮ ਜਦੋਂ ਬਣਾਉਣੀ ਸੀ ਉਸ ਤੋਂ ਪਹਿਲਾਂ ਉਹਨਾਂ ਨੇ ਘੋੜਸਵਾਰੀ ਸਿੱਖੀ, ਕਈਆਂ ਨੇ ਉਹਨਾਂ ਨੇ ਹਥਿਆਰਾਂ ਦੇ ਬਾਰੇ ਵੀ ਜਾਣਕਾਰੀ ਪ੍ਰਾਪਤ ਕੀਤੀ, ਗੱਤਕਾ ਵੀ ਸਿੱਖਿਆ। ਮੈਂ ਇੰਨੀ ਗੱਲ ਜ਼ਰੂਰ ਕਹਾਂਗਾ ਕਿ ਇਹ ਫਿਲਮ ਦੇਖਣ ਦੇ ਨਾਲ ਖਾਸ ਕਰਕੇ ਜਿਹੜੇ ਬੱਚੇ ਨੇ ਜਾਂ ਦੂਜੇ ਨੇ, ਉਹਨਾਂ ਦਾ ਜ਼ਰੂਰ ਥੋੜ੍ਹਾ ਬਹੁਤਾ ਇਸ ਵਾਲੇ ਅਸੀਂ ਕੁਛ ਗੱਲਾਂ ਸੀ ਉਹਦੇ ਵਿੱਚ। ਸਾਡੇ ਕੀ ਕਹਿੰਦੇ ਹੁੰਦੇ ਆ, ਦਰ ਤੇ ਆਇਆਂ ਨੂੰ ਦੇਗ ਤੇ ਚੜ੍ਹ ਕੇ ਆਇਆਂ ਨੂੰ ਤੇਗ, ਇਹ ਗੱਲ ਕਿੰਨੀ ਮਸ਼ਹੂਰ ਹੋਈ ਹੈ। ਇਹ ਫਿਲਮ ਦੇਖਦਿਆਂ ਦੇਖਦਿਆਂ ਕਈ ਜਣੇ ਕੁਐਸਚਨ ਕਰਨ ਲੱਗ ਪਏ ਸੀ ਉਹ ਕੀ ਹੁੰਦਾ, ਉਹਨਾਂ ਨੂੰ ਅਸੀਂ ਸਮਝਾਉਂਦੇ ਹਾਂ। ਕੁਛ ਨਾ ਕੁਛ ਜ਼ਰੂਰ ਇਹ ਗੱਲਾਂ ਜਿਹੜੀਆਂ ਸਾਡੇ ਜੀਵਨ ਦੇ ਵਿੱਚ ਛੱਡ ਕੇ ਜਾਂਦੀਆਂ ਹਨ। ਉਹਨਾਂ ਦਾ ਕੰਮ ਹੈ ਫਿਲਮਾਂ ਬਣਾਉਣਾ। ਜੇ ਉਹ ਦੂਜੀਆਂ ਫਿਲਮਾਂ ਬਣਾਉਂਦੇ ਨੇ, ਜੇ ਇੱਦਾਂ ਦੀ ਫਿਲਮ ਬਣਾਉਣਗੇ, ਜੇ ਜੇ ਪੰਜਾਂ ਸੱਤਾਂ ਫਿਲਮਾਂ ਬਾਅਦ ਇੱਦਾਂ ਦੀ ਇੱਕ ਫਿਲਮ ਬਣਾ ਦਿੰਦੇ ਨੇ, ਉਸ ਦੇ ਵਿੱਚ ਜੇ ਸਾਡਾ ਕੋਈ ਧਾਰਮਿਕ ਪੱਖੋਂ ਕੋਈ ਨਹੀਂ ਨੁਕਸਾਨ ਹੋ ਰਿਹਾ, ਨਹੀਂ ਹੋ ਰਿਹਾ, ਤੇ ਫਿਰ ਸਾਨੂੰ ਜ਼ਰੂਰ ਇਹ ਫਿਲਮਾਂ ਜੇ ਸਾਡੇ ਪ੍ਰਮੋਟ ਕਰਦੀਆਂ ਨੇ ਸਾਡੀ ਸਿੱਖੀ ਨੂੰ, ਸਾਡੇ ਧਰਮ ਨੂੰ, ਤੇ ਸਾਨੂੰ ਇਹਨਾਂ ਫਿਲਮਾਂ 'ਤੇ ਰੋਕ ਨਹੀਂ ਲਾਉਣੀ ਚਾਹੀਦੀ ਛੋਟੀ ਛੋਟੀਆਂ ਜਿਹੜੀਆਂ ਗੱਲਾਂ ਲੈ ਕੇ। ਜੇ ਅੱਜ ਅਸੀਂ ਇਹ ਗੱਲ ਕਰਦੇ ਹਾਂ, ਕਿਉਂ ਨਹੀਂ ਆਪਣਾ ਇੱਕ ਸੈਂਸਰ ਬੋਰਡ ਸਿੱਖ ਕੌਮ ਬਣਾ ਲੈਂਦੀ? ਕਿਉਂਕਿ ਪਹਿਲਾਂ ਸਿੱਖਾਂ ਦਾ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਜਿਹੜਾ ਸੀ ਕਿੰਨਾ ਡਰਾਮਾ, ਕਿੰਨਾ ਮਜ਼ਾਕ ਉਡਾਉਂਦੇ ਰਹੇ ਨੇ, ਇੱਕ ਫਨੀ ਜਿਹਾ, ਇਹ ਇਕੱਲੇ ਭੰਗੜੇ ਵਾਲੇ ਹੀ ਇੱਦਾਂ ਦੀਆਂ ਗੱਲਾਂ ਸਿਖਾਉਂਦੇ ਹੁੰਦੇ ਸੀ, ਚੁੱਕ ਲਓ ਚੁੱਕ ਲਓ, ਆ ਗਿਆ ਆ ਗਿਆ ਆ ਗਿਆ। ਹੁਣ ਇਹਨਾਂ ਫਿਲਮਾਂ ਜਦੋਂ ਇਹ ਫਿਲਮ ਆਈਆਂ, ਉਹਨਾਂ ਨੂੰ ਪਤਾ ਲੱਗਿਆ ਕਿ ਇਹ ਉਹ ਭੰਗੜੇ ਭੁੰਗੜੇ ਗਿੱਧੇ ਵਾਲੇ ਨਹੀਂ ਹੈਗੇ, ਇਹ ਸੂਰਮਿਆਂ ਦਾ ਇੱਕ ਇਤਿਹਾਸ ਹੈ, ਇਹ ਸੂਰਮੇ ਨੇ।
ਕਿਉਂ ਨਹੀਂ ਕੋਈ ਇੱਦਾਂ ਦਾ ਸੈਂਸਰ ਬਣਾ ਕੇ ਜਿਹੜੀਆਂ ਸਾਡੀਆਂ ਵੱਡੀਆਂ ਵੱਡੀਆਂ ਸੁਸਾਇਟੀਆਂ ਨੇ, ਵੱਡੀਆਂ ਵੱਡੀਆਂ ਜਥੇਬੰਦੀਆਂ, ਖਾਸ ਕਰਕੇ ਸਭ ਤੋਂ ਜ਼ਿਆਦਾ ਜਿਹਨਾਂ ਦਾ ਬਜਟ ਹੈ ਦੁਨੀਆ ਭਰ ਦੇ ਵਿੱਚ ਧਾਰਮਿਕ ਸਥਾਨਾਂ ਤੋਂ ਸ਼੍ਰੋਮਣੀ ਕਮੇਟੀ, ਕਿਉਂ ਨਹੀਂ ਸ਼੍ਰੋਮਣੀ ਕਮੇਟੀ ਇਸ ਗੱਲ ਨੂੰ ਅੱਗੇ ਲੈ ਕੇ ਤੁਰਦੀ, ਜਦੋਂ ਉਹਨਾਂ ਨੂੰ ਪਤਾ ਹੈ ਕਿ ਇਹਨਾਂ ਫਿਲਮਾਂ ਦਾ ਜਿਹੜਾ ਜਨਰੇਸ਼ਨ ਦੇ ਉੱਤੇ ਜਿਹੜਾ ਅਸਰ ਹੁੰਦਾ ਹੈ? ਉਹ ਆਪ ਇਹ ਫਿਲਮਾਂ ਬਣਾਉਣ, ਕਿਸੇ ਨੂੰ ਨਾ ਬਣਾਉਣ ਦੇਣ। ਉਹ ਪਹਿਲਾਂ ਆਪ ਆਪਣੇ ਜਥੇਦਾਰਾਂ ਨੂੰ, ਆਪਣੇ ਉਹਨਾਂ ਨੂੰ ਬਹਿ ਕੇ ਦਿਖਾਉਣ, ਜਦੋਂ ਵਿੱਚ ਕੋਈ ਗਈ ਨਹੀਂ ਗੱਲ ਤਾਂ ਫਿਰ ਰਿਲੀਜ਼ ਕਰਨ। ਆਪਾਂ ਆਪ ਕੁਛ ਕਰਨਾ ਨਹੀਂ, ਜੇ ਕੋਈ ਕਰਦਾ ਤੇ ਆਪਾਂ ਉਹ ਉਹਦੇ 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 ਆਪਾਂ ਪਿੱਛੇ ਪੈ ਜਾਂਦੇ ਹਾਂ ਵੀ ਇਹ ਕਿਉਂ ਹੋਇਆ, ਕਿਉਂ ਹੋਇਆ। ਜੇ ਤੇ ਉਹਨਾਂ ਨੇ ਉਸ ਦੇ ਖਿਲਾਫ ਕੋਈ ਗੱਲ ਕੀਤੀ ਹੈ, ਫਿਰ ਸਾਨੂੰ ਜ਼ਰੂਰ ਉਸ ਦਾ ਵਿਰੋਧ ਕਰਨਾ ਚਾਹੀਦਾ। ਇਹ ਫਿਲਮ ਦੇ ਵਿੱਚ ਕੋਈ ਵੀ ਆ ਇਹ ਸਟੋਰੀ ਨਹੀਂ ਮੈਂ ਦੇਖੀ ਕੋਈ ਜਿਹੜੀ ਲਗਾਤਾਰ ਕੋਈ ਸਟੋਰੀ ਚੱਲਦੀ ਹੋਵੇ, ਇਹਦਾ ਇੱਥੋਂ ਸ਼ੁਰੂ ਹੋਣੀ ਤੇ ਇੱਥੇ ਜਿਹੜਾ ਐਂਡ ਹੋ ਜਾਣਾ। ਇਹ ਫਿਲਮ ਸਿਰਫ ਉਹਨਾਂ ਦੇ ਪੁਰਾਣੇ ਜੀਵਨ ਦੇ ਬਾਰੇ ਦਿਖਾਈ ਗਈ ਹੈ। ਆ ਉਹਨਾਂ ਵਿੱਚ ਉਹਨਾਂ ਨੇ ਇਹ ਵੀ ਆਲਮੋਸਟ ਅਨਾਉਂਸ ਕੀਤਾ ਕਿ ਜੇ ਇਸ ਦਾ ਇਸ ਦਾ ਦੂਸਰਾ ਭਾਗ ਵੀ ਜਿਹੜਾ ਉਹ ਦਿਖਾਇਆ ਜਾਵੇਗਾ। ਇਹ ਕੁਦਰਤੀ ਗੱਲ ਹੈ ਕਿ ਜਿਹੜਾ ਵੀ ਕੰਟਰੀ ਫਿਲਮ ਬਣਾਉਂਦਾ, ਜੇ ਅਸੀਂ ਇੰਡੀਆ ਦੇ ਵਿੱਚ ਜਿੰਨੀਆਂ ਫਿਲਮਾਂ ਬਣਦੀਆਂ ਨੇ, ਉਹ ਫਿਲਮਾਂ ਉਦੋਂ ਚੱਲਦੀਆਂ ਨੇ ਜਦੋਂ ਅਸੀਂ ਚਾਹੇ ਤੇ ਬਾਰਡਰ ਵਰਗੀਆਂ ਦੇ ਵਿੱਚ, ਗਦਾਰ ਵਰਗੀਆਂ ਦੇ ਵਿੱਚ ਦੂਸਰੇ ਪਾਕਿਸਤਾਨ ਵਾਲਿਆਂ ਨੂੰ ਜਾਂ ਗਾਲਾਂ ਕੱਢਦੇ ਹਾਂ, ਦੂਜੇ ਧਰਮਾਂ ਨੂੰ ਅਸੀਂ ਗਾਲਾਂ ਕੱਢਦੇ ਹਾਂ, ਉਹਨਾਂ ਦੇ ਖਿਲਾਫ ਬੋਲਦੇ ਹਾਂ, ਤੇ ਫਿਰ ਫਿਲਮਾਂ ਜਿਹੜੀਆਂ ਆਪਣੇ ਇੱਥੇ ਚੱਲਣ ਦੇ ਵਿੱਚ ਭਾਵੇਂ ਉਸ ਦੇ ਵਿੱਚ ਕੋਈ ਪੂਰੀ ਸੱਚਾਈ ਥੋੜ੍ਹੀ ਹੋਵੇ ਜਾਂ ਬਹੁਤੀ ਹੋਵੇ, ਫਿਰ ਫਿਲਮਾਂ ਜ਼ਿਆਦਾ ਚੱਲਦੀਆਂ। ਸਾਨੂੰ ਫਿਲਮਾਂ ਬਣਾਉਣ ਲੱਗਿਆਂ ਇਹ ਨਹੀਂ ਜ਼ਰੂਰੀ ਦੇਖਣਾ ਚਾਹੀਦਾ ਕਿ ਅਸੀਂ ਕਿਸੇ ਦੂਸਰੇ ਦੇ ਧਰਮ ਨੂੰ ਜ਼ਿਆਦਾ ਨੀਵਾਂ ਦਿਖਾ ਕੇ, ਉਹਨਾਂ ਨੂੰ ਗਲਤ ਦਿਖਾ ਕੇ, ਆਪਣੇ ਆਪ ਨੂੰ ਜ਼ਿਆਦਾ ਉੱਚਾ ਦਿਖਾ ਕੇ ਫਿਰ ਅਸੀਂ ਉਸ ਨੂੰ ਇੱਦਾਂ ਕਰੀਏ। ਜੋ ਸੱਚਾਈ ਹੋਵੇ, ਜੋ ਰਿਐਲਿਟੀ ਹੈ, ਉਹ ਹੀ ਸਾਨੂੰ ਜਿਹੜੀ ਇਹ ਦੱਸਣੀ ਚਾਹੀਦੀ ਹੈ। ਹੁਣ ਆਪਾਂ ਜੇ ਅੱਜ ਗੱਲ ਕਰਦੇ ਹਾਂ ਔਰੰਗਜ਼ੇਬ ਦੀ ਗੱਲ ਕਰਦੇ ਹਾਂ, ਔਰੰਗਜ਼ੇਬ ਦੀ ਗੱਲ ਹੈ, ਵਾਜਿਦ ਖਾਨ ਦੀ ਗੱਲ ਕਰਦੇ ਹਾਂ, ਜਹਾਂਗੀਰ ਦੀ ਗੱਲ ਕਰਦੇ ਹਾਂ, ਇੱਦਾਂ ਦੇ ਇੱਦਾਂ ਦੇ ਜਿਹੜੇ ਇੱਕ ਜ਼ਾਲਮ ਰਾਜੇ ਸੀ, ਉਹ ਠੀਕ ਸੀ ਉਹਨਾਂ ਦੇ ਧਰਮ ਵਿੱਚ ਹੋਏ ਨੇ, ਪਰ ਉਹਨਾਂ ਦੇ ਵਿੱਚ ਦੂਸਰੇ ਵੀ ਹੋਏ ਨੇ ਜਿਨ੍ਹਾਂ ਨੇ ਉੱਚ ਦਾ ਪੀਰ ਜਦੋਂ ਗੁਰੂ ਗੋਬਿੰਦ ਸਿੰਘ ਗਏ ਸੀ, ਟੋਡਰਮੱਲ ਅੱਜ ਵੀ ਉਹਦੀ ਹਵੇਲੀ ਦੇਖਣ ਨੂੰ ਮਿਲਦੀ ਹੈ, ਉਹ ਵੀ ਹੈਗਾ। ਹੁਣ ਆਪਾਂ ਜੇ ਧਰਮਾਂ ਦੀ ਗੱਲ ਕਰੀਏ, ਮੋਤੀ ਲਾਲ ਮਹਿਰਾ ਜਿਹਨੇ ਜਿਹਨੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਦੁੱਧ ਪਿਆਉਣ ਕਰਕੇ ਸਾਰਾ ਪਰਿਵਾਰ ਉਹਨਾਂ ਦਾ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀ। ਸੋ ਇਹ ਗੱਲਾਂ ਸਾਨੂੰ ਜ਼ਰੂਰ ਧਿਆਨ ਲਿਆਉਣੀਆਂ ਚਾਹੀਦੀਆਂ ਹਨ। ਆਪਾਂ ਵਨ ਸਾਈਡਰ ਲੈ ਕੇ ਇਕੱਲਾ ਆਪਣੀਆਂ ਕੋਈ ਚੀਜ਼ ਚਲਾਉਣ ਦੀ ਖਾਤਰ ਆਪਾਂ ਕਿਸੇ ਨੂੰ ਇਗਨੋਰ ਨਹੀਂ ਕਰ ਸਕਦੇ, ਉਹ ਨਾ ਹੀ ਆਪਾਂ ਨੂੰ ਇਹ ਕਰਨਾ ਚਾਹੀਦਾ। ਬਾਕੀ ਹਮੇਸ਼ਾ ਮੈਂ ਇੰਨੀ ਗੱਲ ਕਹਿੰਦਾ ਹਾਂ ਕਿ ਤੁਸੀਂ ਉਸ ਫਿਲਮ ਨੂੰ ਇਸ ਤਰੀਕੇ ਨਾਲ ਦੇਖੋ, ਇਹ ਨਾ ਦੇਖੋ ਕਿ ਇਹ ਜਿਹੜਾ ਐਕਟਰ ਹੈ ਇਹ ਮਾੜੇ ਕੰਮ ਕਰਦਾ, ਇਹ ਚੰਗੇ, ਇਹਨੇ ਬਾਅਦ 'ਚ ਕੀ ਕਰਨਾ, ਇਹਨੇ ਦੂਜੀ ਫਿਲਮ 'ਚ ਕਿੱਦਾਂ ਕੰਮ ਕਰਨਾ, ਉਹ 'ਚ ਕਰਨਾ। ਜਿਸ ਫਿਲਮ ਦੇ ਵਿੱਚ ਉਹਨੇ ਐਕਟਿੰਗ ਕੀਤੀ ਉਸ ਦੇ ਵੱਲ ਤੁਸੀਂ ਧਿਆਨ ਦਿਓ ਕਿ ਇਸ ਵਿੱਚ ਜੇ ਉਹ ਨਿਹੰਗ ਦੇ ਬਾਣੇ ਦੇ ਵਿੱਚ ਉਹਨੇ ਜੇ ਐਕਟਿੰਗ ਕੀਤੀ ਹੈ ਤੇ ਉਹਦੇ ਵਿੱਚ ਜੇ ਉਹਨੇ ਕੋਈ ਇੱਦਾਂ ਦੀ ਗਲਤ ਕੰਮ ਕੀਤਾ, ਕੋਈ ਪਹਿਰਾਵਾ ਗਲਤ ਕਰ, ਫਿਰ ਉਹਨੂੰ ਤੁਸੀਂ ਦੋਸ਼ੀ ਕਹਿ ਸਕਦੇ ਹੋ। ਉਹ ਨਾ ਤੇ ਕੋਈ ਜਥੇਦਾਰ ਏ ਔਰ ਨਾ ਉਹ ਆਪਣੇ ਆਪ ਨੂੰ ਕੋਈ ਪੰਥਕ ਕਹਿੰਦਾ ਤੇ ਨਾ ਆਪਣੇ ਆਪ ਨੂੰ ਉਹਨੇ ਕਿਹਾ ਕਿ ਮੈਂ ਹੀ ਆ ਜਿਹੜਾ ਕਿ ਲੋਕਾਂ ਨੂੰ ਸੇਧ ਦੇਣੀ ਹੈ। ਉਹਨੇ ਤੇ ਐਜ ਐਜ ਐਕਟਰ ਇਸ ਲੈਵਲ ਦੀ, ਇਸ ਵੱਡੇ ਲੈਵਲ ਦੀ, ਜਿਸ ਦੇ ਵਿੱਚ ਉਹਨਾਂ ਨੇ ਇੱਕ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕੋਸ਼ਿਸ਼ ਕੀਤੀ ਹੈ ਉਸ ਦੇ ਬਾਰੇ ਹਰ ਇੱਕ ਦੇ ਆਪਣੇ ਆਪਣੇ ਵਿਚਾਰ ਹੈ। ਤੁਸੀਂ ਵੀ ਇਸ ਦੇ ਬਾਰੇ ਆਪਣੇ ਜਿਹੜੇ ਖੁੱਲ੍ਹ ਕੇ ਵਿਚਾਰ ਦੇ ਸਕਦੇ ਹੋ। ਕਈ ਵਾਰੀ ਖੁੱਲ੍ਹ ਕੇ ਗੱਲਾਂ ਨਹੀਂ ਕੀਤੀਆਂ ਜਾਂਦੀਆਂ, ਖਾਸ ਕਰਕੇ ਜਿਹੜਾ ਆਪਣਾ ਇੰਡੀਆ ਦਾ ਜਾਂ ਪੰਜਾਬ ਦਾ ਜਿਹੜਾ ਮੀਡੀਆ, ਜਿਨ੍ਹਾਂ ਨੂੰ ਤੇ ਉਹ ਜਿਹੜੇ ਫਿਲਮਾਂ ਵਾਲੇ ਐਡ ਦੇ ਦਿੰਦੇ ਨੇ, ਉਹ ਖੁੱਲ੍ਹ ਕੇ ਉਸ ਫਿਲਮ ਦੀ ਸਪੋਰਟ ਕਰੀ ਜਾਂਦੇ, ਅੱਖਾਂ ਬੰਦ ਕਰ ਲੈਂਦੇ। ਜੇ ਕੋਈ ਨੈਗੇਟਿਵ ਉਹ ਨਹੀਂ ਦੱਸਦੇ। ਜਿਨ੍ਹਾਂ ਨੂੰ ਐਡ ਨਹੀਂ ਮਿਲਦੀ, ਉਹ ਚੰਗੀਆਂ ਚੀਜ਼ਾਂ ਹੋਣ ਦੇ ਬਾਵਜੂਦ ਵੀ ਉਹਨੂੰ ਨੈਗੇਟਿਵ ਦਿਖਾਉਣਾ ਸ਼ੁਰੂ ਕਰ ਦਿੰਦੇ, ਇਹਦੇ ਵਿੱਚ ਆਹ ਕਿਉਂ ਕੀਤਾ, ਇਹ 'ਚ ਆਹ ਕਿਉਂ ਕੀਤਾ, ਇਹ 'ਚ ਆਹ ਕੀਤਾ। ਮੈਂ ਅੱਜ ਉਹ ਗੱਲ ਕਰ ਰਿਹਾ ਕਿ ਜੋ ਮੈਂ ਆਪ ਮਹਿਸੂਸ ਕੀਤੀ ਹੈ ਕਿ ਇਸ ਇਹੋ ਜਿਹੀਆਂ ਜਿਹੜੀਆਂ ਫਿਲਮਾਂ ਨਾ, ਆਪਣੀ ਸਾਹਿਬਜ਼ਾਦਿਆਂ ਤੋਂ ਬਾਅਦ ਇਹ ਫਿਲਮ ਆਈ ਹੈ ਜਿਸ ਦੇ ਵਿੱਚ ਫਿਰ ਇੱਕ ਵਾਰੀ ਲੋਕਾਂ ਦੇ ਵਿੱਚ ਦੇਖਣ ਦੀ ਜਿਹੜੀ ਇੱਕ ਵਾਰੀ ਚਰਚਾ ਜਿਹੜੀ ਬਣੀ ਹੋਈ ਹੈ। ਇਹ ਕੁਦਰਤੀ ਗੱਲ ਹੈ ਕਿ ਨੈਗੇਟਿਵ ਪੋਜ਼ਿਟਿਵ ਜਿਹੜੀਆਂ ਗੱਲਾਂ ਹੁੰਦੀਆਂ ਆਈਆਂ ਹਨ ਅਤੇ ਹੁੰਦੀਆਂ ਰਹਿਣੀਆਂ ਹਨ, ਪਰ ਅਸੀਂ ਹਮੇਸ਼ਾ ਕਵਾਂਗੇ ਕਿ ਸਾਡੀਆਂ ਖਾਸ ਕਰਕੇ ਨੌਜਵਾਨ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਜਨਰੇਸ਼ਨ ਜਿੰਨੀ ਵੀ ਆਉਣ ਵਾਲੀ, ਉਹਨਾਂ ਨੂੰ ਜ਼ਰੂਰ ਫਿਲਮਾਂ ਜਿਹੜੀਆਂ ਸਾਨੂੰ ਬਣਨੀਆਂ ਚਾਹੀਦੀਆਂ ਹਨ। ਅਜੇ ਤੱਕ ਅਫਗਾਨਿਸਤਾਨ ਨੂੰ ਅਮਰੀਕਾ ਰਸ਼ੀਆ ਵਰਗਾ ਨਹੀਂ ਜਿੱਤ ਸਕਿਆ। ਅੱਜ ਸਾਨੂੰ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਣੀ ਚਾਹੀਦੀ ਹੈ। ਉਸ ਦੇ ਉੱਤੇ ਫਿਲਮ ਬਣਾ ਕੇ ਬਿਲਕੁਲ ਜਿਹੜੀ ਸੱਚਾਈ ਹੈ ਉਹ ਦੱਸਣੀ ਚਾਹੀਦੀ ਹੈ ਕਿ ਉਸਨੇ ਕਿੱਦਾਂ ਜਿਹੜਾ ਫਤਿਹ ਕੀਤਾ ਸੀ ਅਫਗਾਨਿਸਤਾਨ, ਕਿੱਥੋਂ ਤੱਕ ਉਸਨੇ ਰਾਜ ਕੀਤਾ ਸੀ। ਇਹੋ ਜਿਹੀਆਂ ਗੱਲਾਂ ਜਿਹੜੀਆਂ ਜਿਹੜੀਆਂ ਇਹ ਗੱਲਾਂ ਰਿਐਲਿਟੀ ਹੈ, ਇਹ ਹਿਸਟਰੀ ਹੈ, ਇਹ ਕੋਈ ਆਮ ਲਿਖੀ ਲੁਖੀ ਫਿਲਮ ਨਹੀਂ ਹੈਗੀ। ਇਹ ਜਿਹੜੀ gippy grewal ਦੀ ਜਿਹੜੀ ਫਿਲਮ ਅਕਾਲ ਫਿਲਮ ਹੈ, ਇਹ ਉੱਦਾਂ ਇਹਦੀ ਸਟੋਰੀ ਆਪ ਲਿਖੀ ਗਈ ਹੈ। ਇਹ ਹਿਸਟਰੀ ਨਹੀਂ ਹੈਗੀ ਕਿ ਕਿਸੇ ਦੀ ਜਥੇਦਾਰ ਦੀ ਹਿਸਟਰੀ ਜਾਂ ਕਿਸੇ ਹੋਰ ਦੀ ਹਿਸਟਰੀ। ਜਿਹੜੀ ਉਹ ਹਿਸਟਰੀ ਲਿਖ ਕੇ ਜਿਹੜੀ ਫਿਲਮ ਬਣੇਗੀ ਨਾ, ਉਸ ਦੇ ਵਿੱਚੋਂ ਜੇ ਕੋਈ ਗੱਲ ਹਿਸਟਰੀ ਤੋਂ ਇੱਧਰ ਉੱਧਰ ਹੋਵੇ, ਫਿਰ ਜਿਹੜੇ ਬਣਾਉਣ ਵਾਲੇ ਹੋਣਗੇ ਉਹ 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 ਜਿਹੜੇ ਹੋਣਗੇ ਉਸ ਦੇ ਦੋਸ਼ੀ ਹੋਣਗੇ, ਉਹਨਾਂ ਤੇ ਕਾਰਵਾਈ ਵੀ ਕੀਤੀ ਜਾ ਸਕਦੀ ਹੈ ਕਿ ਹਿਸਟਰੀ ਨੂੰ ਕੋਈ ਤਰੋੜ ਮਰੋੜ ਨਹੀਂ ਸਕਦਾ। ਹੋਰ ਜੋ ਮਰਜ਼ੀ ਹੈ ਕਿ ਉਹ ਜ਼ਰੂਰ ਉਹਨਾਂ ਨੂੰ ਇਤਿਹਾਸਕਾਰਾਂ ਦੇ ਨਾਲ ਗੱਲ ਕਰਕੇ ਜ਼ਰੂਰ ਫਿਲਮ ਬਣਾਉਣੀ ਚਾਹੀਦੀ ਹੈ। ਸੋ ਮੈਂ ਫਿਰ ਇੱਕ ਵਾਰੀ ਕਹਾਂਗਾ, ਤੁਸੀਂ ਤੁਹਾਡੇ ਆਪਣੇ ਵਿਚਾਰ ਨੇ, ਮੇਰੇ ਆਪਣੇ ਵਿਚਾਰ ਨੇ, ਮੈਂ ਆਪਣੇ ਵਿਚਾਰ ਜਿਹੜੇ ਤੁਹਾਨੂੰ ਖੁੱਲ੍ਹ ਕੇ ਦਿੱਤੇ, ਹੋ ਸਕਦਾ ਕਈਆਂ ਨੂੰ ਚੰਗੇ ਲੱਗਣ, ਕਈਆਂ ਨੂੰ ਨਾ ਚੰਗੇ ਲੱਗਣ। ਆਪਾਂ ਜਿਹੜੇ ਇਹਨਾਂ ਫਿਲਮਾਂ 'ਚ ਆ ਰਹੇ ਨੇ, ਕੋਈ ਕੇਸਰੀ ਫਿਲਮ ਵੀ ਬਾਲੀਵੁੱਡ ਵਾਲੇ ਬਣਾ ਰਹੇ ਨੇ, ਉਹ ਵੀ ਬਣਾ ਰਹੇ। ਹੁਣ ਦੇਖੋ ਬਾਲੀਵੁੱਡ ਵਾਲੇ ਵੀ ਉੱਥੇ ਆ ਕੇ ਫਿਲਮ ਦੇ ਵਿੱਚ ਰਿਲੀਜ਼ ਵਿੱਚ ਆਏ ਸੀ। ਮੈਂ ਜ਼ਰੂਰ ਕਹਾਂਗਾ ਕਿ ਇਹਦੇ ਵਿੱਚ ਗੁਰਪ੍ਰੀਤ ਘੁੱਗੀ ਨੇ ਕੰਮ ਕੀਤਾ ਵੇ, ਨਿਮਰਤਾ ਖਹਿਰਾ ਨੇ, ਗਿੱਪੀ, ਜਿਨ੍ਹਾਂ ਨੇ ਵੀ ਇਹਨਾਂ ਨੇ ਕੰਮ ਕੀਤਾ, ਉਹਨਾਂ ਨੇ ਸਟੱਡੀ ਜ਼ਰੂਰ ਕੀਤੀ ਹੋਏਗੀ ਪਹਿਲਾਂ। ਉਹਨਾਂ ਦੇ ਜੀਵਨ ਦੇ ਉੱਤੇ ਇਹਦਾ ਕਿੰਨਾ ਅਸਰ ਪਵੇਗਾ ਜਦੋਂ ਉਹਨਾਂ ਦੇ ਜਦੋਂ ਨਿਹੰਗ ਦੇ ਬਾਣੇ ਦੇ ਵਿੱਚ ਕਿ ਕਿੱਦਾਂ ਦੇ ਸਾਡੇ ਨਿਹੰਗ ਹੁੰਦੇ ਸੀ। ਹੁਣ ਅੱਜ ਕੱਲ੍ਹ ਵੀ ਨਿਹੰਗ ਸਾਡੇ ਜਿਹੜੇ ਹੈਗੇ ਨੇ ਬੜੇ ਚੜ੍ਹਦੀ ਕਲਾ ਵਾਲੇ ਵੀ ਹੈਗੇ ਤੇ ਕਈ ਉਹ ਵੀ ਹੈਗੇ ਨੇ ਜਿਹੜੇ ਨਾ ਇਹਦੇ ਨਿਹੰਗ ਨੂੰ, ਕਈ ਕੁਛ ਛਕੀ ਛੁਕੀ ਜਾਂਦੇ ਸਭ ਕੁਛ, ਪਰ ਇਹਦੇ ਵਿੱਚ ਕੋਈ ਵੀ ਇੱਦਾਂ ਦੀ ਗੱਲ ਮੈਨੂੰ ਨਹੀਂ ਦਿਸੀ ਕਿ ਜਿਹੜੀ ਨਿਹੰਗਾਂ ਦੇ ਬਾਣੇ ਨੂੰ ਜਿਹੜੀ ਕੋਈ ਦਾਗ ਲਾਉਂਦੀ ਹੋਵੇ ਜਾਂ ਇੱਦਾਂ ਦੀ ਗੱਲਬਾਤ ਕਰਦੀ ਹੋਵੇ। ਬਾਕੀ ਫਿਲਮ ਦੇ ਵਿੱਚ ਮਾੜਾ ਮੋਟਾ ਜਿਹੜਾ ਹੁੰਦਾ ਹੈ, ਉਸ ਦੇ ਵਿੱਚ ਸੀਨ ਬਣਾਉਣ ਦੀ ਖਾਤਰ, ਫਿਲ ਇਹ ਫਿਲਮ ਹੈ, ਉਸ ਦੇ ਵਿੱਚ ਮਾੜਾ ਮੋਟਾ ਮਿਊਜ਼ਿਕ ਜਿਹੜਾ ਜਦੋਂ ਇੱਦਾਂ ਦਾ ਹੋ ਜਾਂਦਾ, ਉਸ ਦਾ ਵੀ ਕਈਆਂ ਨੂੰ ਇਤਰਾਜ਼ ਹੈ, ਕਿਉਂ ਜੋ ਲਗਾਤਾਰ ਜਦੋਂ ਫਿਲਮ ਚੱਲਦੀ ਹੈ, ਫਿਲਮ ਵਾਲਿਆਂ ਨੇ ਆਪਣੇ ਤਰੀਕੇ ਨਾਲ ਉਸ ਨੂੰ ਜ਼ਰੂਰ ਬਣਾਉਣਾ ਹੁੰਦਾ। ਤਾਂ ਫਿਲਮਾਂ ਨੂੰ ਫਿਲਮਾਂ ਵਾਂਗੂ ਦੇਖਿਆ ਕਰੋ, ਨਾ ਕਿ ਇੱਕ ਫਿਲਮ ਬਣਾਉਣ ਵਾਲੇ ਜਿਹੜਾ ਐਕਟਰ ਹੈ ਉਹਨੂੰ ਕੌਮ ਦਾ ਹੀਰੋ, ਉਹ ਕੌਮ ਦਾ ਹੀਰੋ ਨਹੀਂ, ਉਹ ਫਿਲਮ ਦਾ ਹੀਰੋ ਹੈ, ਉਹ ਕੌਮ ਦਾ ਹੀਰੋ ਨਹੀਂ ਹੈਗਾ। ਉਹਨੂੰ ਫਿਲਮ ਦਾ ਹੀਰੋ ਬਣ ਕੇ ਦੇਖੋ ਤੇ ਜੇ ਉਹਦੇ ਵਿੱਚ ਕੋਈ ਤੁਹਾਨੂੰ ਨਹੀਂ ਚੰਗੀ ਲੱਗਦੀ, ਖੁੱਲ੍ਹ ਕੇ ਲਿਖੋ, ਉਹਨਾਂ ਤੱਕ ਮੈਸੇਜ ਪਹੁੰਚਾਵਾਂਗੇ। ਤੇ ਅੱਗੇ ਤੋਂ ਜਿਹੜਾ ਕੋਈ ਵੀ ਹੈ, ਜਿਹੜੀਆਂ ਕੋਈ ਇਤਿਹਾਸਕ ਫਿਲਮਾਂ ਬਣਾਵੇਗਾ, ਇਹ ਗੱਲਾਂ ਨੂੰ ਜ਼ਰੂਰ ਵਾਚ ਕਰਨਗੇ ਅਤੇ ਦੇਖਣਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਸੀ ਮੇਰੇ ਆਪਣੇ ਵਿਚਾਰ। ਤੁਹਾਡੇ ਵਿਚਾਰ ਕੀ ਨਾ, ਜ਼ਰੂਰ ਤੁਸੀਂ ਆਪਣੇ ਲਿਖ ਕੇ ਦੱਸਿਓ, ਭਾਵੇਂ ਨੈਗੇਟਿਵ ਭਾਵੇਂ ਪੋਜ਼ੀਟਿਵ, ਜੋ ਵੀ ਹੋਣਗੇ ਅਸੀਂ ਫਿਰ ਉਸ ਦਾ ਤੁਹਾਨੂੰ ਵੀ ਜ਼ਰੂਰ ਜਵਾਬ ਦੇਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।